ਛੋਟੀ ਜਿਹੀ ਮੈਨੂੰ ਗੱਲ ਦੱਸੋ ਵੀ ਜਦੋਂ ਆਪਾਂ ਆਪਣੇ ਬੱਚੇ ਨੂੰ ਇਹ ਕਹਿੰਦੇ ਹਾਂ, ਪੁੱਤ ਐਂ ਨਹੀਂ ਕਰਨਾ, ਬੇਟਾ ਐਂ ਨਹੀਂ ਕਰਨਾ, ਇੱਥੇ ਨਹੀਂ ਬੈਠਣਾ, ਇਹ ਚੀਜ਼ ਮੂੰਹ 'ਚ ਨਹੀਂ ਪਾਉਣੀ, ਆਪਾਂ ਕਿੰਨੀ ਵਾਰੀ ਦਿਨ 'ਚ ਉਹਨੂੰ ਆਪਾਂ 100 ਵਾਰੀ ਉਹਨੂੰ ਕਿਸੇ ਗਲਤ ਚੀਜ਼ਾਂ 'ਚੋਂ ਰੋਕਦੇ ਹਾਂ। ਹੁਣ ਬੱਚਾ ਕਿਆ ਸਾਡਾ ਗੁਲਾਮ ਬਣ ਗਿਆ? ਜੇ ਅਸੀਂ ਉਹਨੂੰ ਇਹ ਗੱਲਾਂ ਕਹਿੰਦੇ ਹਾਂ ਤਾਂ ਉਹ ਸਾਡਾ ਗੁਲਾਮ ਹੋ ਗਿਆ? ਤੁਸੀਂ ਆਪ ਦੱਸੋ। ਜੇ ਤੁਹਾਡੇ ਕਹੇ 'ਤੇ ਬੱਚੇ ਨੇ ਚੀਜ਼ ਸੁੱਟਤੀ ਤਾਂ ਤੁਸੀਂ ਫਿਰ ਗਲ ਲਾ ਕੇ ਘੁੱਟ ਕੇ ਜੱਫੀ ਪਾ ਦਿੰਦੇ ਹੋ। ਕਿਸ ਵਜ੍ਹਾ ਨਾਲ ਪੈਂਦੀ ਹੈ? ਵੀ ਹਾਂ, ਬੱਚੇ ਨੇ ਆਪਣੀ ਪਾਪਾ ਦੀ, ਆਪਣੀ ਮੰਮਾ ਦੀ ਗੱਲ ਨੂੰ ਰੱਖਿਆ ਨਾ, ਰਿਸਪੈਕਟ ਕੀਤੀ, ਹੈ ਨਾ। ਚਾਹੇ ਵੱਡੇ ਹੋ ਜਾਣ, ਜੇ ਆਪਾਂ ਕੋਈ ਵੀ ਗੱਲ ਕਹਿ ਦਈਏ ਬੱਚੇ ਨੂੰ, ਪੁੱਤ ਇਹ ਨਹੀਂ ਕਰਨਾ, ਉਹ ਨਹੀਂ ਕਰਦੇ, ਉਹਦੇ ਵਿੱਚ ਰਿਸਪੈਕਟ ਹੁੰਦੀ ਹੈ। ਇਹੀ ਸੇਮ ਚੀਜ਼ ਹਸਬੈਂਡ ਅਤੇ ਵਾਈਫ ਲਈ ਹੁੰਦੀ ਹੈ। ਹੁਣ ਜੇ ਕੋਈ ਹਸਬੈਂਡ ਆਪਣੀ ਵਾਈਫ ਨੂੰ ਕਹੇ ਵੀ ਹਾਂ, ਇੱਦਾਂ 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 ਕਰਨਾ, ਵੀ ਆਪਾਂ ਰਿਸ਼ਤੇਦਾਰੀ 'ਚ ਜਾਣਾ, ਉੱਥੇ ਜਾਣਾ, ਉੱਥੇ, ਉਹ ਚੁੱਪਚਾਪ ਚਲੇ ਜਾਂਦੀ ਹੈ। ਹੁਣ ਇਹਦਾ ਮਤਲਬ ਇਹ ਥੋੜ੍ਹਾ ਵੀ ਉਹ ਦਬ ਗਈ ਜਾਂ ਉਸ ਤੋਂ ਡਰਦੀ ਆ। ਉਹ ਤੁਹਾਡੀ ਇੱਜ਼ਤ ਕਰ ਰਹੀ ਹੁੰਦੀ ਹੈ, ਉਹ ਤੁਹਾਡੀ ਰਿਸਪੈਕਟ ਕਰ ਰਹੀ ਹੁੰਦੀ ਹੈ। ਅਤੇ ਅਸੀਂ ਕਹਿ ਦਿੰਦੇ ਹਾਂ, ਅਸੀਂ ਆਪਣੀ ਵਾਈਫ ਨੂੰ ਦਬਾ ਕੇ ਰੱਖਿਆ ਵਾ, ਜਿਵੇਂ ਅਸੀਂ ਕਹਿੰਦੇ ਹਾਂ ਉਵੇਂ ਕਹਿਣੇ 'ਚ ਚੱਲਦੀ ਹੈ। ਨਹੀਂ ਜੀ ਨਹੀਂ, ਇਹ ਚੀਜ਼ਾਂ ਸਮਾਜ ਨੇ ਹੀ ਗਲਤ ਬਣਾ ਤੀਆਂ। ਦਬਣ ਦਬਾਉਣ ਵਾਲੀ ਗੱਲ ਏ ਨਹੀਂ। ਇੰਨਾ ਵਧੀਆ ਲਾਈਫ ਪਾਰਟਨਰ ਤੁਹਾਡੀ ਜ਼ਿੰਦਗੀ 'ਚ ਪਰਮਾਤਮਾ ਨੇ ਭੇਜਿਆ ਹੋਵੇ, ਉਹ ਤੁਹਾਡੀ ਰਿਸਪੈਕਟ ਕਰੇ, ਤੁਸੀਂ ਉਹਦੀ ਰਿਸਪੈਕਟ ਕਰੋ, ਠੀਕ ਹੈ ਨਾ? ਜਿੱਦਾਂ ਮਤਲਬ ਜਿੱਦਾਂ ਦੀ ਇੱਜ਼ਤ ਦਓਗੇ, ਉੱਦਾਂ ਦੀ ਇੱਜ਼ਤ ਕਰਵਾ ਲਓਗੇ। ਬਸ ਇਹੀ ਗੱਲ ਹੈ ਜੀ।